ਫਤੇ ਜੀ ਇੱਕ ਵਾਰ ਫੇਰ ਸਾਡੇ ਡਮੀ ਆਪੂ ਨੇ ਆਪਦੀ ਬੁੱਤਵਸਲੀ ਦਾ ਰਗਟਾਵਾ ਕੀਤਾ ਹੈਗਾ ਜਿਹੜਾ ਵਿਕਰਮ ਜੀਠਿਆ ਖੋਲ ਕੇ ਇਸ ਤੇ ਸਰਕਾਰ ਦੇ ਕਾਰਨਾਮੇ ਨੂੰ ਜਗ ਜਾਹਰ ਕਰਦਾ ਹੈ ਇਹਨਾਂ ਦੀ ਕਾਰੀਕਰਤੂਤਾ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਾ ਭਾਵੇਂ ਇਹਨਾਂ ਦੇ ਮੰਤਰੀ ਦੀ ਅਸ਼ਲੀਲ ਗੱਲਾਂ ਹੋਣ ਭਾਵੇਂ ਇਹਨਾਂ ਦੇ ਕਰਪਸ਼ਨ ਦੀ ਗੱਲਾਂ ਹੋਣ ਹਰ ਚੀਜ਼ ਨੂੰ ਬੇਬਾਕੀ ਤੇ ਬਹਾਦਰੀ ਦੇ ਨਾਲ ਲੋਕਾਂ ਦੇ ਸਾਹਮਣੇ ਰੱਖਦਾ ਹੈ ਅੱਜੇ ਗਮੀ ਆਗੂ ਨੇ ਇੱਕ ਵਾਰ ਫੇਰ ਉਸ ਬੰਦੇ ਨੂੰ ਇਕੱਲੇ ਤੰਗ ਕਰਨ ਵਾਸਤੇ ਡਰਾਉਣ ਵਾਸਤੇ ਜਿਵੇਂ ਉਸ ਦੇ ਡੰਡੇ ਦੀ ਦਲ ਜ਼ੋਰ ਦੇ ਨਾਲ ਮੈਂ ਮੁਲਾਜ਼ਮਾਂ ਨੂੰ ਡਰਾ ਦਿੰਦਾ ਐ ਮੈਂ ਮੀਡੀਆ ਨੂੰ ਡਰਾ ਦਿੰਦਾ ਐ ਮੈਂ ਆਪਣੇ ਬਿਰੋਤੀਏ ਕਾਂਗਰਸ ਨੂੰ ਡਰਾਈ ਬੈਠਾ ਐ ਤਾਂ ਮੈਂ ਇਸ ਪਰਿਵਾਰ ਨੂੰ ਵੀ ਡਰਾਵਾਂ ਮੈਂ ਇਹਨੂੰ ਚੰਗੀ ਤਰ੍ਹਾਂ ਦੱਸਣਾ ਚਾਹੁੰਦੀ ਆ ਇਹ ਪਰਿਵਾਰ ਕਿਸ ਤੋਂ ਵੱਡੇ-ਵੱਡੇ ਤੋਂ ਨਹੀਂ ਡਰਿਆ ਤੂੰ ਕਿਹੜੇ ਖੇਤ ਦੀ ਬੋਲੀ ਲੈ ਲਾਲੇ ਜਿੰਨਾ ਜ਼ੋਰ ਲਾਣਾ ਹੈਗਾ ਅੱਜ ਮੇਰੇ 85 ਸਾਲ ਦੇ ਪਿਓ ਨੂੰ ਤੁਸੀਂ ਸਮਨ ਕਰ ਰਹੇ ਹੋ ਜਿਹੜੇ ਬੰਦਿਆਂ ਨੇ ਸਾਡੇ ਯੂਪੀ ਬਿਹਾਰ ਕਾਰੋਬਾਰਾਂ 'ਚ 15-15 ਸਾਲਾਂ ਤੋਂ ਕੰਮ ਛੱਡਿਆ ਹੋਇਆ ਹੈਗਾ 20 ਸਾਲ ਤੋਂ ਛੱਡਿਆ ਉਹਨਾਂ ਨੂੰ ਜਾ ਕੇ ਉਹਨਾਂ ਦੇ ਪਿੰਡਾਂ ਤੋਂ ਦੂਜੇ ਸੁਂਗਿਆਂ ਤੋਂ ਉਹਨਾਂ ਨੂੰ ਤੁਸੀਂ ਦੁਖੀ ਤੰਗ ਕਰ ਰਹੇ ਹੋ ਲੱਭ ਲੋ ਵੱਡੇ ਤੋਂ ਪਹਿਲੀ ਸਰਕਾਰਾਂ ਨੇ ਵੀ ਪੂਰਾ ਜ਼ੋਰ ਲਾ ਲਿਆ ਸੀਗਾ ਜਿਹੜੇ ਬੰਦੇ ਨੇ ਕੁਝ ਕੀਤਾ ਨਹੀਂ ਹੈਗਾ ਕਿੱਥੋਂ ਲੱਭ ਲਓਗੇ ਨਸ਼ਾ ਦੀ ਹੱਦ ਪਾਰ ਤੁਸੀਂ ਕੀਤੀ ਜਿਹੜੇ ਭੁਲੇ ਨੂੰ ਅਸੀਂ ਫੜਿਆ ਸੀਗਾ ਪਹਿਲੇ ਕਾਂਗਰਸੀਆਂ ਨੇ ਉਹਦੇ ਸਾਥੀ ਛੜੇ ਤੂੰ ਤਾਂ ਉਹਨੂੰ ਛਕਾਤਾ ਤੇ ਪਿੰਡ ਪਿੰਡ ਘਰ ਘਰ ਤੱਕ ਇਹ ਨਸ਼ਾ ਅੱਜ ਕਿਵੇਂ ਕੁੜੀਆਂ ਸੜਕਾਂ 'ਤੇ ਕਿਵੇਂ ਡਿੱਗਦੀਆਂ ਫਿਰਦੀਆਂ ਨੇ ਤੇ ਹੁਣ ਤੁਸੀਂ ਆਪ ਕੀ ਖਾਂਦੇ ਪੀਂਦੇ ਹੋ ਕੀ ਕਰਦੇ ਹੋ ਜਿਹਦੇ ਕਰਕੇ ਪੰਜਾਬ ਦੇ ਹਰੇਕ ਹੱਕ ਨੂੰ ਪਾਵੇਂ ਪੰਜਾਬ ਦਾ ਪਾਣੀ ਹੋਏ ਪਾਵੇਂ ਪੰਜਾਬ ਦੀਆਂ ਨੌਕਰੀਆਂ ਹੋਣ ਪਾਵੇਂ ਪੰਜਾਬ ਦੀ ਰਾਜਧਾਨੀ ਉਹ ਕਿਹੜੀ ਚੀਜ਼ ਨਾਲ ਤੂੰ ਸਮਝਾਉਂਦਾ ਨਹੀਂ ਕੀਤਾ ਤੇ ਤੇਰੇ ਅੱਖਰ ਨੇ ਤਾਂ ਐਸੀ ਵਿਕਰਮ ਮ ਜੀਟਿਆ ਤਾਂ ਗੁੱਟ ਨੇ ਟੇਕੇ ਅਦਾਲਤ ਵਿੱਚ ਲਿਖਤ 'ਚ ਮਾਫੀ ਮੰਗੀ ਸੀ ਅੱਜ ਰੈਡਾ ਕਰਦੇ ਹੋ ਤੁਸੀਂ ਕਦੇ ਮੇਰੇ ਮਾਪਿਆਂ ਦੇ ਘਰੇ ਕਦੇ ਮੇਰੇ ਭਰਾ ਦੇ ਘਰੇ ਕਰੇ ਕਰੇ ਮੁਲਾਜ਼ਮਾਂ ਦੇ ਘਰੇ ਅੱਜ ਵਿਕਰਮ ਦੇ ਘਰੇ ਪਹੁੰਚ ਗਏ ਅਸੀਂ ਤਾਂ ਨਾ ਡਰਨ ਵਾਲੇ ਲਾਲੇਪੁਰਾ ਜ਼ੋਰ ਲਾਣਾ ਹੈ ਯਾਦ ਰੱਖੀ ਜਦ ਦੇਸ਼ ਛੱਡ ਕੇ 1.5 ਸਾਲ ਬਾਅਦ ਤੂੰ ਭੱਜਣ ਦੀ ਕੋਸ਼ਿਸ਼ ਕਰੇਗਾ ਜਿੱਥੇ ਵੀ ਤੂੰ ਹੋਗਾ ਉੱਥੇ ਕਿਸੇ ਢਿੱਡ ਕ ਤੇਨੂੰ ਵਾਪਸ ਲੈ ਕੇ ਆਵਾਂਗੇ ਤੇ ਸਾਰੇ ਪੰਜਾਬ ਦੇ ਲੋਕਾਂ ਦੇ ਖਿਲਾਫ ਜਿਹਦੇ ਖਿਲਾਫ ਇਹ ਸਰਕਾਰ ਨੇ ਜ਼ੋਰ ਜ਼ਬਰ ਕੀਤਾ ਹੈ ਇੱਕ ਇੱਕ ਅਫਸਰ ਨੂੰ ਇੱਕ ਇੱਕ ਵਿਦਦ ਨੂੰ ਜਵਾਬ ਦੇਣ ਵਾਸਤੇ ਘਠੇਰੇ 'ਚ ਖੜਾ ਕਰ ਬਹੁਤ ਬਹੁਤ ਜੀ ਕੇ ਫਤੇ ਜੀ ਇੱਕ ਵਾਰ ਫੇਰ ਸਾਡੇ ਡਮੀ ਆਪੂ ਨੇ ਆਪਦੀ ਬੁੱਤਵਸਲੀ ਦਾ ਰਗਟਾਵਾ ਕੀਤਾ ਹੈਗਾ ਜਿਹੜਾ ਵਿਕਰਮ ਜੀ ਠਿਆ ਖੋਲ ਕੇ ਇਸ ਤੇ ਸਰਕਾਰ ਦੇ ਕਾਰਨਾਮੇ ਨੂੰ ਜਗ ਜਾਹਰ ਕਰਦਾ ਹੈ ਇਹਨਾਂ ਦੀ ਕਾਰੀਕਰਤੂਤਾ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਾ ਭਾਵੇਂ ਇਹਨਾਂ ਦੇ ਮੰਤਰੀ ਦੀ ਅਸ਼ਲੀਲ ਗੱਲਾਂ ਹੋਣ ਭਾਵੇਂ ਇਹਨਾਂ ਦੇ ਕਰਪਸ਼ਨ ਦੀ ਗੱਲਾਂ ਹੋਣ ਹਰ ਚੀਜ਼ ਨੂੰ ਬੇਬਾਕੀ ਤੇ ਬਹਾਦਰੀ ਦੇ ਨਾਲ ਲੋਕਾਂ ਦੇ ਸਾਹਮਣੇ ਰੱਖਦਾ ਹੈ ਅੱਜ ਇਹ ਕਮੀ ਆਪੋ ਨੇ ਇੱਕ ਵਾਰ ਫੇਰ ਉਸ ਬੰਦੇ ਨੂੰ ਇਕੱਲੇ ਤੰਗ ਕਰਨ ਵਾਸਤੇ ਡਰਾਉਣ ਵਾਸਤੇ ਜਿਵੇਂ ਸੋਸ ਦੇ ਡੰਡੇ ਦੀ ਦਲ ਜ਼ੋਰ ਦੇ ਨਾਲ ਮੈਂ ਮੁਲਾਜ਼ਮਾਂ ਨੂੰ ਡਰਾ ਦਿੰਦਾ ਐ ਮੈਂ ਮੀਡੀਆ ਨੂੰ ਡਰਾ ਦਿੰਦਾ ਐ ਮੈਂ ਆਪਣੇ ਬਿਰੋਤੀਏ ਕਾਂਗਰਸ ਨੂੰ ਡਰਾਈ ਬੈਠਾ ਐ ਤਾਂ ਮੈਂ ਇਸ ਪਰਿਵਾਰ ਨੂੰ ਵੀ ਡਰਾਵਾਂ ਮੈਂ ਇਹਨੂੰ ਚੰਗੀ ਤਰ੍ਹਾਂ ਦੱਸਣਾ ਚਾਹੁੰਦੀ ਆ ਇਹ ਪਰਿਵਾਰ ਕਿਸੇ ਤੋਂ ਵੱਡੇ-ਵੱਡੇ ਤੋਂ ਨਹੀਂ ਡਰਿਆ ਤੂੰ ਕਿਹੜੇ ਖੇਤ ਦੀ ਬੋਲਦੇ ਲਾਲਕ ਜਿੰਨਾ ਜ਼ੋਰ ਲਾਣਾ ਹੈਗਾ ਅੱਜ ਮੇਰੇ 85 ਸਾਲ ਦੇ ਪਿਓ ਨੂੰ ਤੁਸੀਂ ਸਮਨ ਕਰ ਰਹੇ ਹੋ ਜਿਹੜੇ ਬੰਦਿਆਂ ਨੇ ਸਾਡੇ ਯੂਪੀ ਬਿਹਾਰ ਕਾਰੋਬਾਰਾਂ 'ਚ 15-15 ਸਾਲਾਂ ਤੋਂ ਕੰਮ ਛੱਡਿਆ ਹੋਇਆ ਹੈਗਾ 20 ਸਾਲ ਤੋਂ ਛੱਡਿਆ ਉਹਨਾਂ ਨੂੰ ਜਾ ਕੇ ਉਹਨਾਂ ਦੇ ਪਿੰਡਾਂ ਤੋਂ ਦੂਜੇ ਸੁਂਗਿਆਂ ਤੋਂ ਉਹਨਾਂ ਨੂੰ ਤੁਸੀਂ ਦੁਖੀ ਤੰਗ ਕਰ ਰਹੇ ਹੋ ਲੱਭ ਲੋ ਵੱਡੇ ਤੋਂ ਪਹਿਲੀ ਸਰਕਾਰਾਂ ਨੇ ਵੀ ਪੂਰਾ ਜ਼ੋਰ ਲਾ ਲਿਆ ਸੀਗਾ ਜਿਹੜੇ ਬੰਦੇ ਨੇ ਕੁਝ ਕੀਤਾ ਨਹੀਂ ਹੈਗਾ ਕਿੱਥੋਂ ਲੱਭ ਲਵੋਗੇ ਨਸ਼ਾ ਦੀ ਹੱਦ ਪਾਰ ਤੁਸੀਂ ਕੀਤੀ ਜਿਹੜੇ ਭੁਲੇ ਨੂੰ ਅਸੀਂ ਫੜਿਆ ਸੀਗਾ ਪਹਿਲੇ ਕਾਂਗਰਸੀਆਂ ਨੇ ਉਹਦੇ ਸਾਥੀ ਛੜੇ ਤੂੰ ਤਾਂ ਉਹਨੂੰ ਹੀ ਛੜਵਾਤਾ ਤੇ ਪਿੰਡ ਪਿੰਡ ਘਰ ਘਰ ਤਾਂ ਇਹ ਨਸ਼ਾ ਅੱਜ ਕਿਵੇਂ ਕੁੜੀਆਂ ਸੜਕਾਂ 'ਤੇ ਕਿਵੇਂ ਡਿੱਗਦੀਆਂ ਫਿਰਦੀਆਂ ਨੇ ਤੇ ਹੁਣ ਤੁਸੀਂ ਆਪ ਕੀ ਖਾਂਦੇ ਪੀਂਦੇ ਹੋ ਕੀ ਕਰਦੇ ਹੋ ਜਿਹਦੇ ਕਰਕੇ ਪੰਜਾਬ ਦੇ ਹਰੇਕ ਹੱਕ ਨੂੰ ਭਾਵੇਂ ਪੰਜਾਬ ਦਾ ਪਾਣੀ ਹੋਵੇ ਭਾਵੇਂ ਪੰਜਾਬ ਦੀਆਂ ਨੌਕਰੀਆਂ ਹੋਣ ਭਾਵੇਂ ਪੰਜਾਬ ਦੀ ਰਾਜਧਾਨੀ ਹੋ ਕਿਹੜੀ ਚੀਜ਼ ਨਾਲ ਤੁਸੀਂ ਹਮਲਾਤ ਨਹੀਂ ਕੀਤਾ ਤੇ ਤੇਰੇ ਆਖਰੇ ਨੇ ਤਾਂ ਐਸੀ ਵਿਕਰਮਾ ਜੀਟਿਆ ਤਾਂ ਗੋਡੇ ਟੇਕੇ ਅਦਾਲਤ ਵਿੱਚ ਲਿਖਤ 'ਚ ਮਾਫੀ ਮੰਗੀ ਸੀ ਅੱਜ ਰੇਡ ਆ ਕਰਦੇ ਹੋ ਤੁਸੀਂ ਕਦੇ ਮੇਰੇ ਮਾਪਿਆਂ ਦੇ ਘਰੇ ਕਦੇ ਮੇਰੇ ਭਰਾ ਦੇ ਘਰੇ ਕਰੇ ਮੁਲਾਜ਼ਮਾਂ ਦੇ ਘਰੇ ਅੱਜ ਬਖਮ ਦੇ ਘਰੇ ਪਹੁੰਚ ਗਏ ਅਸੀਂ ਤਾਂ ਨਾ ਡਰਨ ਵਾਲੇ ਲਾਲੇਪੁਰਾ ਜ਼ੋਰ ਲਾਣਾ ਹੈ ਯਾਦ ਰੱਖੀ ਜਦ ਦੇਸ਼ ਛੱਡ ਕੇ 1.5 ਸਾਲ ਬਾਅਦ ਤੂੰ ਭੱਜਣ ਦੀ ਕੋਸ਼ਿਸ਼ ਕਰੇਗਾ ਜਿੱਥੇ ਵੀ ਤੂੰ ਹੋਗਾ ਉੱਥੇ ਕਿਸੇ ਢਿੱਡ ਕੇ ਤੈਨੂੰ ਵਾਪਸ ਲੈ ਕੇ ਆਵਾਂਗੇ ਤੇ ਸਾਰੇ ਪੰਜਾਬ ਦੇ ਲੋਕਾਂ ਦੇ ਖਿਲਾਫ ਜਿਹਦੇ ਖਿਲਾਫ ਇਹ ਸਰਕਾਰ ਨੇ ਜ਼ੋਰ ਜ਼ਬਰ ਕੀਤਾ ਹੈ ਇੱਕ ਇੱਕ ਅਫਸਰ ਨੂੰ ਇੱਕ ਇੱਕ ਵਿਦਤ ਨੂੰ ਜਵਾਬ ਦੇਣ ਵਾਸਤੇ ਕਠਿਹਰੇ 'ਚ ਖੜਾ ਕਰ। ਬਹੁਤ ਬੋਤ